ਬਿੱਟੂ ਕਹਿੰਦੇ ਵੀ ਅੰਮ੍ਰਿਤਪਾਲ ਦਾ ਤਾਂ ਸੰਸਦ ਸ਼ਾਮਲ ਹੋਣਾ ਉਹਦਾ ਹੱਕ ਹੈ, ਉਸ ਨੂੰ ਰੋਕਣ ਵਾਲੇ ਤੁਸੀਂ ਕੌਣ ਹੁੰਦੇ? ਪੰਜਾਬ ਸਰਕਾਰ ਨੇ ਕਹਿੰਦੇ ਜੀ ਕਿਵੇਂ ਰੋਕ ਲਿਆ ਉਸ ਨੂੰ? ਉਹਨੇ ਐਨਐਸਏ ਲਾਇਆ, ਉਹਨੂੰ ਰੱਦ ਕਰਨਾ ਚਾਹੀਦਾ ਹੈ। ਕਹਿੰਦੇ ਰੋਕੇ ਨਹੀਂ ਜਾਣਾ ਚਾਹੀਦਾ, ਹਿੱਸਾ ਲੈਣਾ ਉਹਦਾ ਸੰਵਿਧਾਨਕ ਹੱਕ ਹੈ, ਚੁਣਿਆ ਨੁਮਾਇੰਦਾ ਉਸ ਇਲਾਕੇ ਦਾ। ਮਤਲਬ ਇਹ ਰਵਨੀਤ ਬਿੱਟੂ ਕਹਿ ਰਿਹਾ ਜਾਂ ਭਾਜਪਾ ਦਾ ਕੇਂਦਰੀ ਮੰਤਰੀ ਕਹਿ ਰਿਹਾ ਜਾਂ ਇਹ ਭਾਰਤੀ ਜਨਤਾ ਪਾਰਟੀ ਕਹਿ ਰਹੀ ਹੈ? ਕੌਣ ਕਹਿ ਰਿਹਾ ਤਿੰਨਾਂ ਚੋਂ? ਕੀ ਇਹ ਕੇਂਦਰੀ ਕੈਬਨਿਟ ਦੀ ਆਵਾਜ਼ ਹੈ? ਕੀ ਇਹ ਭਾਰਤੀ ਜਨਤਾ ਪਾਰਟੀ ਦੀ ਆਵਾਜ਼ ਹੈ? ਕੀ ਇਹ ਰਵਨੀਤ ਬਿੱਟੂ ਦਾ ਨਿੱਜੀ ਬਿਆਨ ਹੈ? ਕੀ ਅੰਮ੍ਰਿਤਪਾਲ ਦੇ ਹਵਾਲੇ ਨਾਲ ਰਵਨੀਤ ਬਿੱਟੂ ਦੇ ਇਸ ਬਿਆਨ ਨੇ ਬੀਜੇਪੀ ਦਾ ਕੋਈ ਨਵਾਂ ਮੋੜ ਹੈ? ਕੀ ਪੰਜਾਬ ਪ੍ਰਤੀ ਜਿਹੜੇ ਸਟੈਂਡ ਬਦਲੇ ਜਾ ਰਹੇ ਨੇ, ਉਹਨਾਂ ਚੋਂ ਇਹ ਵੀ ਇੱਕ ਸਟੈਂਡ ਹੈ ਕਿ ਇਸ ਧਿਰ ਨੂੰ ਵੀ ਕੁਝ ਰੱਖੋ? ਦੂਜੇ ਪਾਸੇ ਕੀ ਇਹ ਅਕਾਲੀ ਬੀਜੇਪੀ ਗੱਠਜੋੜ ਤੋਂ ਪਹਿਲਾਂ ਇੱਕ ਨਵਾਂ ਟੈਸਟ ਹੈ ਕਿ ਜੇ ਇਹ ਚਰਚਾ ਉੱਭਰ ਜਵੇ, ਧਿਰ ਉੱਭਰ ਜਵੇ, ਤਾਂ ਵੋਟਾਂ ਵੰਡ ਹੋ ਜਾਣ ਪੰਥਕ ਜਮਾਤ ਦੀਆਂ, ਸਿੱਖ ਜਗਤ ਦੀਆਂ, ਪੇਂਡੂ ਖੇਤਰ ਦੀਆਂ, ਤੇ ਬੀਜੇਪੀ ਦਾ ਪੈਰ ਧਰਾ ਹੋ ਜਵੇ? ਕੀ ਉਹ ਹੈ? ਇਹਦੇ ਮਾਇਨੇ ਕੀ ਨੇ? ਸੋ ਇਹ ਸਾਰੀ ਚਰਚਾ ਵੱਡੀ ਹੋ ਗਈ ਹੈ ਕਿ ਭਾਈ ਇਹਦੇ ਅਰਥ ਕੀ ਜਾਣਗੇ, ਇਹ ਸਾਰੇ ਲੋਕ ਜਾਣਨਾ ਚਾਹੁੰਦੇ ਨੇ। ਪਰ ਰਵਨੀਤ ਬਿੱਟੂ ਨੇ ਅੰਮ੍ਰਿਤਪਾਲ ਦੇ ਹੱਕ 'ਚ ਬੋਲ ਕੇ ਜਾਂ ਉਹਦੀ ਪੈਰੋਲ ਦੀ ਪੈਰਵੀ ਕਰਕੇ ਇੱਕ ਨਵੀਂ ਸਿਆਸਤ ਨੂੰ ਪੰਜਾਬ 'ਚ ਜਨਮ ਜ਼ਰੂਰ ਦਿੱਤਾ ਹੈ। ਇਹ ਰੰਗ ਕੀ ਚੜਾਊਗੀ, ਰੰਗ ਕੀ ਦਿਖਾਊਗੀ, ਇਹ ਆਉਣ ਵਾਲਾ ਵਕਤ ਦੱਸੂਗਾ ਜਨਾਬ।